ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਤੀਜਾ। ਘਰ ਦਸਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ। ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀਸੀ ਥੀ। ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਵਾਹੋ ਮੇਰੇ ਸਾਹਿਬਾ ਵਾਹੋ, ਗੁਰਮੁਖ ਸਦਾ ਸਲਾਹੀਐ ਸੱਚਾ ਵੇ ਪਰਵਾਹੋ। ਰਹਾਉ। ਦੁਨੀਆ ਕੇਰੀ ਦੋਸਤੀ ਮਨਮੁਖ ਦਜ ਮਰਨ, ਜਮਪੁਰ ਬੱਧੇ ਮਾਰੀਐ ਵੇਲਾ ਨਾ ਲਾਹਨ। ਗੁਰਮੁਖ ਜਨਮ ਸਕਾਰਥਾ ਸੱਚੈ ਸ਼ਬਦ ਲਗਨ, ਆਤਮ ਰਾਮ ਪ੍ਰਗਾਸਿਆ ਸਹਿਜੇ ਸੁਖ ਰਹਨ। ਗੁਰ ਕਾ ਸ਼ਬਦ ਵਿਸਾਰਿਆ ਦੂਜੇ ਪਾਏ ਰਚਨ, ਤਿਸਨਾ ਭੁਖ ਨ ਉਤਰੈ ਅਨਦਿਨ ਜਲਤ ਫਿਰਨ। ਦੁਸ਼ਟਾ ਨਾਲ ਦੋਸਤੀ ਨਾਲ ਸੰਤਾ ਵੈਰ ਕਰਨ, ਆਪ ਡੁਬੇ ਕੁਟੰਬ ਸਿਓ ਸਗਲੇ ਕੁਲ ਡੁਬਨ।
ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਮੋਹ ਕਾਲੈ ਤਿਨ ਨਿੰਦਕਾ, ਨਰਕੇ ਘੋਰ ਪਵਨ। ਏ ਮਨ ਜੈਸਾ ਸੇਵੈ ਤੈਸਾ ਹੋਵੈ ਤੇ ਕਰਮ ਕਮਾਏ। ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨ ਜਾਏ। ਮਹਾਪੁਰਖਾਂ ਕਾ ਬੋਲਣਾ ਹੋਵੈ ਕਿਤੈ ਪਰਥਾਏ। ਓਏ ਅੰਮ੍ਰਿਤ ਭਰੇ ਭਰਪੂਰ ਹੈ, ਉਨਾ ਤਿਲ ਨ ਤਮਾਏ। ਗੁਣਕਾਰੀ ਗੁਣ ਸੰਗ੍ਰਹਿ, ਅਵਰਾ ਉਦੇਸੇਨ। ਸੇ ਵਡ ਭਾਗੀ ਜੇ ਉਨਾ ਮਿਲ ਰਹੇ, ਅਨਦਿਨ ਨਾਮ ਲੈਨ। desi ਰਿਜਕ ਸੰਭਾਹੇ, ਜਿਨ ਉਪਾਈ ਮੇਦਨੀ। ਏਕੋ ਹੈ ਦਾਤਾਰ, ਸੱਚਾ ਆਪ ਧਣੀ। ਸੋ ਸੱਚ ਤੇਰੇ ਨਾਲ ਹੈ, ਗੁਰਮੁਖ ਨਦਰ ਨਿਹਾਲ। ਆਪੇ ਬਖਸ਼ੇ ਮੇਲ ਲੈ, ਸੋ ਪ੍ਰਭ ਸਦਾ ਸਮਾਲ। ਮਨ ਮੈਲਾ ਸਚ ਨਿਰਮਲਾ, ਕਿਉ ਕਰ ਮਿਲਿਆ ਜਾਏ। ਪ੍ਰਭ ਮੇਲੇ ਤਾ ਮਿਲ ਰਹੈ, ਹਉਮੈ ਸ਼ਬਦ ਜਲਾਏ। ਸੋ ਸੋ ਸੱਚਾ ਵਿਸਰੈ, ਤ੍ਰਿਗ ਜੀਵਨ ਸੰਸਾਰ। ਨਦਰ ਕਰੇ ਨਾ ਵਿਸਰੈ, ਗੁਰਮਤਿ ਵਿਚਾਰ। ਸਤਿਗੁਰ ਮੇਲੇ ਤਾ ਮਿਲ ਰਹਾ, ਸਾਚ ਰਖਾ ਉਰ ਧਾਰ। ਮਿਲਿਆ ਹੋਏ ਨ ਵਿਛੜੈ, ਗੁਰ ਕੈ ਹੇਤ ਪਿਆਰ। ਪਿਰ ਸਾਲਾਹੀ ਆਪਣਾ, ਗੁਰ ਕੈ ਸ਼ਬਦ ਵਿਚਾਰ। ਮਿਲ ਪ੍ਰੀਤਮ ਸੁਖ ਪਾਇਆ, ਸੋਭਾਵੰਤੀ ਨਾਰ।
ਮਨਮੁਖ ਮਨ ਭਿਜਈ ਅਤ ਮੈਲੇ ਚਿਤ ਕਠੋਰ। ਸਪੈ ਦੁੱਧ ਪਿਆਈਐ ਨਦਰ ਵਿਸ ਨਿਗੋਰ। ਆਪ ਕਰੇ ਕਿਸ ਆਖੀਐ।